ਜੈ ਮਸਤਾਂ ਦੀ, ਜੈ ਵਲੀਆਂ ਦੀ ਜੀ। ਮੈਂ ਤੁਹਾਡਾ ਆਪਣਾ ਮੰਚ ਸੰਚਾਲਕ ਦੀਪਾ ਥਲਾ। ਆਪਾਂ 7 ਫਰਵਰੀ ਨੂੰ ਪਹੁੰਚ ਰਹੇ ਹਾਂ ਜੀ ਨੂਰਮਹਿਲ ਦੇ ਨਜ਼ਦੀਕ ਪਿੰਡ ਭੰਡਾਲ ਹਿੰਮਤ ਵਿਖੇ, ਜਿੱਥੇ ਧੰਨ ਧੰਨ ਮਸਤ ਸੁਰਜੀਤ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਸੇਵਾਦਾਰ ਗੱਦੀ ਨਸ਼ੀਨ ਕੁਲਵਿੰਦਰ ਲਾਲੀ ਜੀ ਤੇ ਮੁੱਖ ਸੇਵਾਦਾਰ ਬੀਬੀ ਦਵਿੰਦਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਮੇਲਾ ਕਰਵਾਇਆ ਜਾ ਰਿਹਾ। ਇਸ ਮੇਲੇ ਦੇ ਵਿੱਚ ਵਰਲਡ ਫੇਮਸ ਕਵਾਲ ਪਾਰਟੀ ਸਾਹਿਲ ਖਾਨ ਅਤੇ ਸੈਫ ਅਲੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਹਨਾਂ ਤੋਂ ਇਲਾਵਾ ਲੋਕ ਗਾਇਕ, ਬਹੁਤ ਹੀ ਸੁਰੀਲੇ ਫਨਕਾਰ ਕੁਲਵਿੰਦਰ ਕਿੰਦਾ ਜੀ ਤੇ ਦਲਵਿੰਦਰ ਦਿਆਲਪੁਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਤੇ ਨਾਲ ਨਕਾਲ ਪਾਰਟੀ ਅਜੇ ਤਾਨੀਆ ਨਕਾਲ ਐਂਡ ਪਾਰਟੀ, ਉਹ ਵੀ ਹਾਜ਼ਰੀ ਦੇਣ ਵਾਸਤੇ ਪਹੁੰਚ ਰਹੇ ਨੇ। ਇਸ ਮੇਲੇ ਦੇ ਵਿੱਚ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਕੋਟ ਰਾਣੀ ਤੋਂ ਮਸਤ ਬਿੱਲੂ ਜੀ, ਸ਼ਾਹੀ ਦਰਬਾਰਾਂ ਤੋਂ ਮੁੱਖ ਸੇਵਾਦਾਰ ਸਾਈਂ ਬੱਬੂ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਪਹੁੰਚ ਰਹੇ ਨੇ। ਸੋ ਆਓ ਆਪਾਂ ਮਿਲਦੇ ਹਾਂ ਜੀ 7 ਫਰਵਰੀ ਨੂੰ ਪਿੰਡ ਭੰਡਾਲ ਹਿੰਮਤ ਨਜ਼ਦੀਕ ਨੂਰ ਮਹਿਲ।
ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਂ ਹਾਂ ਤੁਹਾਡਾ ਆਪਣਾ ਤੇ ਆਪਣਾ ਕੁਲਵਿੰਦਰ ਕਿੰਦਾ ਤੇ ਮੈਂ ਪਹੁੰਚ ਰਿਹਾ ਜੀ 7 ਫਰਵਰੀ ਨੂੰ ਦਿਨ ਸ਼ਨੀਵਾਰ ਸ਼ਾਮ ਵੇਲੇ ਭੰਡਾਲ ਹਿੰਮਤ ਨੂਰਮਹਿਲ, ਜਿੱਥੇ ਬਰਸੀ ਸੁਰਜੀਤ ਮਸਤ ਜੀ, ਜਿਨ੍ਹਾਂ ਦੀ ਬਹੁਤ ਹੀ ਕਿਰਪਾ ਹੈ ਸਭ ਤੇ, ਬਾਪੂ ਰਾਮ ਕਿਸ਼ਨ ਮਹਾਰਾਜ ਦੇ ਦਰਬਾਰ ਤੇ ਆਪਾਂ ਪਹੁੰਚ ਰਹੇ ਹਾਂ ਜੀ 7 ਫਰਵਰੀ ਨੂੰ। ਸੋ ਬੱਬੂ ਸ਼ਾਹ ਸਰਕਾਰ, ਬੱਬੂ ਸ਼ਾਹ ਕਾਦਰੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ ਜੀ। ਗੱਦੀ ਨਸ਼ੀਨ ਸਾਡੇ ਬਾਬਾ ਜੀ ਕੁਲਵਿੰਦਰ ਲਾਲੀ ਜੀ ਔਰ ਸੇਵਾਦਾਰ ਦਵਿੰਦਰ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਪ੍ਰੋਗਰਾਮ ਹੋਵੇਗਾ। ਆ ਜਾਓ ਰਲ ਮਿਲ ਕੇ ਸੁਰਜੀਤ ਮਸਤਾਂ ਦੇ ਦਰਬਾਰ ਤੇ ਹਾਜ਼ਰੀਆਂ ਲਾਈਏ। ਐਂਕਰ ਸਾਡੇ ਦੀਪਾ ਜੀ ਨੇ, ਦੀਪਾ ਥਲੇਵਾਲਾ, ਔਰ ਲਾਈਵ ਪੰਜਾਬ 99 ਤੇ ਇਹ ਪ੍ਰੋਗਰਾਮ ਚੱਲੇਗਾ, ਸਾਰਿਆਂ ਨੇ ਦੇਖਣਾ ਤੇ ਮਸਤਾਂ ਦੇ ਗੁਣ ਗਾਈਏ। ਆ ਜਾਓ ਸੁਰਜੀਤ ਮਸਤਾਂ ਦੇ ਦਰਬਾਰ ਤੇ ਹਾਜ਼ਰੀ ਲਾਈਏ। ਜੈ ਮਸਤਾਂ ਦੀ।
ਹਾਂਜੀ, ਜੈ ਮਸਤਾਂ ਦੀ, ਰਹਿ ਮਸਤਾਂ ਦੀ, ਕਹਿ ਮਸਤਾਂ ਦੀ ਜੀ। ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। 7 ਫਰਵਰੀ 2026 ਨੂੰ ਦਿਨ ਸ਼ਨੀਵਾਰ ਬਹੁਤ ਹੀ ਇੱਕ ਵੱਡਾ ਪੀਰਾਂ ਫਕੀਰਾਂ ਦਾ, ਮਸਤਾਂ ਦਾ ਮੇਲਾ ਪਿੰਡ ਭੰਡਾਲ ਹਿੰਮਤ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਸਤਿਕਾਰਯੋਗ ਗੱਦੀ ਨਸ਼ੀਨ ਕੁਲਵਿੰਦਰ ਲਾਲੀ ਜੀ ਔਰ ਮੁੱਖ ਸੇਵਾਦਾਰ ਸਤਿਕਾਰਯੋਗ ਬੀਬੀ ਜੀ ਦਵਿੰਦਰ ਕੌਰ ਜੀ, ਇਹ ਉਹਨਾਂ ਦੇ ਬਿਹੇਵ ਤੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਦਰਬਾਰ ਬਾਬਾ ਬਿੱਲੂ ਸ਼ਾਹ, ਜਿਹੜਾ ਕਿ ਕੋਟ ਰਾਣੀ ਹੈ, ਉੱਥੇ ਦੇ ਮੁੱਖ ਸੇਵਾਦਾਰ ਸਾਡੇ ਸਤਿਕਾਰਯੋਗ ਬੱਬੂ ਸ਼ਾਹ ਜੀ, ਉਹ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਸਾਹਿਲ ਖਾਨ ਜੀ, ਸੈਫ ਅਲੀ ਜੀ ਔਰ ਕੁਲਵਿੰਦਰ ਕਿੰਦਾ ਜੀ, ਦਾਸ ਵੀ ਹਾਜ਼ਰੀ ਭਰੇਗਾ। ਸਾਰਿਆਂ ਨੂੰ ਬੇਨਤੀ ਹੈ ਔਰ ਦੀਪਾ ਸਾਡਾ ਵੀ ਔਰ ਸਟੇਜ ਦਾ ਧਨੀ, ਹਰਫਾਂ ਦਾ ਜਾਦੂਗਰ, ਸਾਰਿਆਂ ਨੂੰ ਬੇਨਤੀ ਹੈ ਕਿ ਪਹੁੰਚੋ 7 ਫਰਵਰੀ ਦਿਨ ਸ਼ਨੀਵਾਰ 2026 ਨੂੰ ਪਿੰਡ ਭੰਡਾਲ ਹਿੰਮਤ, ਜਿਹੜਾ ਕਿ ਨੂਰ ਮਹਿਲ ਦੇ ਨੇੜੇ ਹੈ, ਜ਼ਿਲ੍ਹਾ ਜਲੰਧਰ 'ਚ। ਆਓ ਜੀ, ਮਿਲਦੇ ਹਾਂ 7 ਫਰਵਰੀ ਨੂੰ।